ਕੀ ਤੁਸੀਂ ਕਦੇ ਸੋਚਿਆ ਹੈ ਕਿ ਕੁਝ ਲੋਕ ਇੱਕੋ ਟੈਲੈਂਟ ਵਾਲੇ ਵੀ ਹੋ ਕੇ ਆਸਮਾਨ ਛੂਹ ਲੈਂਦੇ ਹਨ ਤੇ ਕੁਝ ਲੋਕ ਜ਼ਿੰਦਗੀ ਭਰ ਸੰਘਰਸ਼ ਕਰਦੇ ਰਹਿੰਦੇ ਹਨ? ਫਰਕ ਸਿਰਫ ਕਿਸਮਤ ਦਾ ਨਹੀਂ ਹੁੰਦਾ, ਫਰਕ discipline ਦਾ ਹੁੰਦਾ ਹੈ। ਲੋਕ ਕਹਿੰਦੇ ਹਨ ਮੋਟੀਵੇਸ਼ਨ ਹੀ ਸਭ ਕੁਝ ਹੈ, ਪਰ ਅਸਲ ਸੱਚ ਹੈ ਮੋਟੀਵੇਸ਼ਨ ਸਿਰਫ ਸਟਾਰਟਰ ਦਾ ਬਟਨ ਹੈ, ਜਦ ਕਿ discipline ਪੂਰੀ ਮਸ਼ੀਨ ਹੈ ਜੋ ਤੁਹਾਨੂੰ ਰਾਹ ਤੇ ਚਲਾਉਂਦੀ ਰਹਿੰਦੀ ਹੈ। ਕਾਮਯਾਬ ਲੋਕ ਕਦੇ ਵੀ ਜਦੋਂ ਮਨ ਕਰੇ ਵਾਲੀ ਸੋਚ ਤੇ ਨਹੀਂ ਚੱਲਦੇ। ਉਹ ਹਮੇਸ਼ਾ ਜੋ ਕਰਨਾ ਹੈ ਉਹ ਕਰਨਾ ਹੀ ਹੈ ਵਾਲੇ ਨਿਯਮ ਤੇ ਜੀਵਨ ਗੁਜ਼ਾਰਦੇ ਹਨ। ਅੱਜ ਅਸੀਂ ਗੱਲ ਕਰਾਂਗੇ ਸਵੈ discipline ਦੀ ਤਿੰਨ ਵੱਡੇ ਰਾਜ਼ਾਂ ਦੀ, ਜਿਹੜੇ ਹਰ ਖੇਤਰ ਵਿੱਚ ਤੁਹਾਨੂੰ ਅਜਿੱਤ ਬਣਾ ਸਕਦੇ ਹਨ। ਛੋਟੀਆਂ ਆਦਤਾਂ ਦਾ ਜਾਦੂ। Discipline ਦੀ ਸ਼ੁਰੂਆਤ ਵੱਡੇ ਕੰਮਾਂ ਨਾਲ ਨਹੀਂ, ਬਲਕਿ ਛੋਟੀਆਂ ਆਦਤਾਂ ਨਾਲ ਹੁੰਦੀ ਹੈ। ਜਿਵੇਂ ਸਵੇਰੇ ਸਮੇਂ ਤੇ ਉੱਠਣਾ, ਹਰ ਰੋਜ਼ ਥੋੜ੍ਹਾ-ਥੋੜ੍ਹਾ ਪੜ੍ਹਨਾ, ਮੋਬਾਈਲ ਤੇ ਸਮਾਂ ਖਰਚ ਕਰਨ ਦੀ ਬਜਾਏ ਆਪਣੇ ਲੱਕ ਤੇ ਧਿਆਨ ਦੇਣਾ। ਇਹ ਛੋਟੀਆਂ ਆਦਤਾਂ ਹੀ ਵੱਡੀਆਂ ਸਫਲਤਾਵਾਂ ਦੀਆਂ ਪੌੜੀਆਂ ਬਣਦੀਆਂ ਹਨ। ਇੱਕ ਉਦਾਹਰਣ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਥਾਮਸ ਐਡੀਸਨ ਦਾ ਨਾਮ ਤੇ ਸਭ ਨੇ ਸੁਣਿਆ ਹੀ ਹੋਵੇਗਾ। ਉਸਨੇ 100 ਵਾਰ ਬਲਬ ਬਣਾਉਣ ਦੀ ਕੋਸ਼ਿਸ਼ ਕੀਤੀ। ਜੇ ਉਹ ਹਰ ਰੋਜ਼ ਸਿਰਫ ਇੱਕ ਛੋਟਾ ਕਦਮ ਨਾ ਚੁੱਕਦਾ, ਅੱਜ ਰੋਸ਼ਨੀ ਹੀ ਨਾ ਹੁੰਦੀ। ਛੋਟੀਆਂ-ਛੋਟੀਆਂ ਆਦਤਾਂ ਨੂੰ ਆਪਾਂ ਅਕਸਰ ਹੀ ਹਲਕੇ 'ਚ ਲੈਂਦੇ ਹਾਂ। ਇਹੀ ਸਾਡੀਆਂ ਗਲਤੀਆਂ ਹੁੰਦੀਆਂ ਹਨ। ਹਰ ਰੋਜ਼ ਛੋਟਾ ਕਦਮ ਭਵਿੱਖ ਵਿੱਚ ਵੱਡੀ ਸਫਲਤਾ ਦਾ ਰਾਹ ਬਣਦਾ ਹੈ, ਰਾਹ ਤਿਆਰ ਕਰਦਾ ਹੈ। ਭਾਵਨਾਵਾਂ ਤੇ ਕੰਟਰੋਲ। Discipline ਦਾ ਅਸਲੀ ਮਤਲਬ ਹੈ ਆਪਣੇ ਮਨ ਅਤੇ ਭਾਵਨਾਵਾਂ ਤੇ ਕੰਟਰੋਲ ਕਰਨਾ। ਗੁੱਸੇ ਵਿੱਚ ਗਲਤ ਫੈਸਲਾ ਨਾ ਕਰਨਾ, ਲਾਲਚ ਵਿੱਚ ਆ ਕੇ ਗਲਤ ਰਸਤਾ ਨਾ ਚੁਣਨਾ, ਮੌਜ ਮਸਤੀ ਵਿੱਚ ਆਪਣਾ ਭਵਿੱਖ ਨਾ ਗਵਾ ਦੇਣਾ। ਇੱਕ ਉਦਾਹਰਣ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਫਿਰ ਤੋਂ। ਇੱਕ ਖਿਡਾਰੀ ਜਦੋਂ ਮੈਦਾਨ ਵਿੱਚ ਉਤਰਦਾ ਹੈ, ਉਸ ਦਾ ਮਨ ਕਹਿੰਦਾ ਹੈ ਥੱਕ ਗਿਆ ਹਾਂ, ਛੱਡ ਦੇ। ਪਰ discipline ਵਾਲਾ ਖਿਡਾਰੀ ਕਹਿੰਦਾ ਹੈ ਨਹੀਂ, ਮੈਨੂੰ ਆਪਣੇ ਲੱਕ ਲਈ ਖੇਡਣਾ ਹੀ ਪਵੇਗਾ, ਮੈਨੂੰ ਆਪਣੀ ਕਿਸਮਤ ਨਾਲ ਲੜਨਾ ਹੀ ਪਵੇਗਾ। ਇਸੇ ਤਰ੍ਹਾਂ ਕਾਮਯਾਬ ਬਿਜ਼ਨਸਮੈਨ ਵੀ ਹਰੇਕ ਫੈਸਲਾ ਭਾਵਨਾਵਾਂ ਨਾਲ ਨਹੀਂ, ਸੂਝ-ਬੂਝ ਨਾਲ ਲੈਂਦੇ ਹਨ। ਆਪਣੇ ਮਨ ਨੂੰ ਆਪਣੇ ਸੁਪਨਿਆਂ ਦਾ ਨੌਕਰ ਬਣਾਓ, ਮਾਲਕ ਨਾ ਬਣਨ ਦਿਓ। ਲਗਾਤਾਰ ਭਾਵ consistency ਸਭ ਤੋਂ ਵੱਡਾ ਹਥਿਆਰ ਹੈ ਲਗਾਤਾਰ। ਤੁਸੀਂ ਇੱਕ ਦਿਨ ਵਿੱਚ 10 ਘੰਟੇ ਕੰਮ ਕਰੋ ਤੇ ਫਿਰ ਹਫ਼ਤੇ ਭਰ ਛੱਡ ਦਿਓ, ਇਸ ਦਾ ਕੋਈ ਲਾਭ ਨਹੀਂ। ਪਰ ਜੇ ਤੁਸੀਂ ਹਰ ਰੋਜ਼ ਸਿਰਫ 1 ਘੰਟਾ ਵੀ ਇਮਾਨਦਾਰੀ ਨਾਲ ਦਿਓ, ਤਾਂ ਕੁਝ ਸਾਲਾਂ ਵਿੱਚ ਚਮਤਕਾਰ ਜ਼ਰੂਰ ਹੋਵੇਗਾ ਅਤੇ ਤੁਹਾਡੀ ਕਾਮਯਾਬੀ ਸਰਲ ਬਣੇਗੀ ਅਤੇ ਜ਼ਰੂਰ ਆਵੇਗੀ। ਚੀਨ ਵਿੱਚ ਇੱਕ ਕਿਸਮ ਦਾ ਬੈਂਬੂ ਦਾ ਬੀਜ ਹੁੰਦਾ ਹੈ। ਉਹ ਬੀਜ ਪਹਿਲੇ 4 ਸਾਲਾਂ ਮਿੱਟੀ ਹੇਠਾਂ ਚੁੱਪ ਰਹਿੰਦਾ ਹੈ, ਪਰ ਜਦੋਂ ਪੰਜਵੇਂ ਸਾਲ ਉਹ ਫੁੱਟਦਾ ਹੈ ਤਾਂ ਸਿਰਫ ਕੁਝ ਮਹੀਨਿਆਂ ਵਿੱਚ 90 ਫੁੱਟ ਉੱਚਾ ਹੋ ਜਾਂਦਾ ਹੈ। ਕੀ ਉਸਨੇ ਵਧਣਾ ਪੰਜਵੇਂ ਸਾਲ ਸ਼ੁਰੂ ਕੀਤਾ ਸੀ? ਨਹੀਂ, ਉਹ ਪਿਛਲੇ 4 ਸਾਲਾਂ ਜੜ੍ਹਾਂ ਮਜ਼ਬੂਤ ਕਰ ਰਿਹਾ ਸੀ। ਇਸੇ ਤਰ੍ਹਾਂ ਹੀ ਤੁਸੀਂ ਇੱਕਦਮ ਕਾਮਯਾਬੀ ਨਹੀਂ ਹਾਸਲ ਕਰ ਸਕਦੇ।
ਤੁਹਾਡੀ ਲਗਾਤਾਰ ਦੀ ਤੁਹਾਡੀਆਂ ਜੜ੍ਹਾਂ ਹਨ। ਜਿੰਨੀ ਮਜ਼ਬੂਤ ਜੜ੍ਹਾਂ, ਓਨਾ ਵੱਡਾ ਰੁੱਖ ਬਣੋਗੇ। ਯਾਦ ਰੱਖੋ, ਮੋਟੀਵੇਸ਼ਨ ਸਿਰਫ ਚਿੰਗਾਰੀ ਹੈ, ਪਰ ਡਿਸਪਲਿਨ ਪੂਰੀ ਅੱਗ ਹੈ। ਛੋਟੀਆਂ ਆਦਤਾਂ ਨਾਲ ਸ਼ੁਰੂ ਕਰੋ, ਆਪਣੇ ਮਨ ਤੇ ਜਜ਼ਬਾਤਾਂ ਨੂੰ ਕੰਟਰੋਲ ਕਰੋ ਤੇ ਲਗਾਤਾਰ ਨਾਲ ਰਾਹ ਤੇ ਬਣੇ ਰਹੋ। ਕਾਮਯਾਬੀ ਕੋਈ ਜਾਦੂ ਨਹੀਂ, ਇਹ ਹਰ ਰੋਜ਼ ਦੇ ਛੋਟੇ-ਛੋਟੇ discipline ਦਾ ਨਤੀਜਾ ਹੈ। ਆਪਣੀ ਜ਼ਿੰਦਗੀ ਵਿੱਚ ਇਹ ਤਿੰਨ ਰਾਜ਼ ਅੱਜ ਤੋਂ ਹੀ ਲਾਗੂ ਕਰੋ ਤੇ ਇੱਕ ਦਿਨ ਲੋਕ ਤੁਹਾਨੂੰ ਉਦਾਹਰਨ ਵਜੋਂ ਯਾਦ ਕਰਨਗੇ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਕਮੈਂਟ ਕਰਕੇ ਦੱਸੋ, ਤੁਹਾਡੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਚੁਣੌਤੀ ਕਿਹੜੀ ਹੈ? ਆਦਤਾਂ ਬਦਲਣ ਦੀ, ਜਜ਼ਬਾਤ ਕੰਟਰੋਲ ਕਰਨ ਦੀ ਜਾਂ ਲਗਾਤਾਰ ਰਹਿਣ ਦੀ? ਪੂਰੀ ਵੀਡੀਓ ਦੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਨਵੇਂ ਵਿਚਾਰਾਂ ਦੇ ਨਾਲ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।